ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਿਨ ਦੁਨੀਆ ਦੀਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਤਾਂ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈਓਂ ਬੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਿਸ ਵੇਲੇ ਪ੍ਰਕਾਸ਼ ਹੋਇਆ ਉਸ ਵੇਲੇ ਹਨੇਰਾ ਹਨੇਰਾ ਸਮਾਜ ਦੇ ਵਿੱਚ ਛਾਇਆ ਹੋਇਆ ਸੀ ਧਾਰਮਿਕ ਤੌਰ ਤੇ ਵੀ ਪਰਜਾ ਜਿਹੜੀ ਹੈ ਉਹ ਆਵਾਜ਼ਾਰ ਹੋਈ ਸੀ ਸਮਾਜਿਕ ਤੌਰ ਤੇ ਵੀ ਪਰਜਾ ਦਾ ਜਿਹੜਾ ਹੈ ਉਹ ਬਹੁਤ ਬੁਰਾ ਹਾਲ ਸੀ ਆਰਥਿਕ ਤੌਰ ਦੇ ਉੱਤੇ ਕਚੂਮਰ ਨਿਕਲਿਆ ਹੋਇਆ ਸੀ ਔਰ ਰਾਜਨੀਤਿਕ ਤੌਰ ਦੇ ਉੱਤੇ ਵੀ ਪਰਜਾ ਜਿਹੜੀ ਹੈ ਉਹ ਰਾਜਨੀਤਿਕ ਆਗੂਆਂ ਦੇ ਜ਼ੁਲਮਾਂ ਦਾ ਸ਼ਿਕਾਰ ਹੋ ਰਹੀ ਸੀ ਤੱਕਿਆਂ ਦਾ ਸ਼ਿਕਾਰ ਹੋ ਰਹੀ ਸੀ ਕੂੜ ਅਮਾਵਸ ਸਾਕੀ ਤੇ ਨਰਮਨ ਦੀ ਸੈ ਨਹੀਂ ਕਹਿ ਕਰਿਆ ਕੂੜ ਦੀ ਕਾਲੀ ਬੋਲੀ ਰਾਤ ਸੀ ਸੱਚ ਦਾ ਚੰਨ ਕਿਤੇ ਵੀ ਦਿਖਾਈ ਨਹੀਂ ਸੀ ਦੇ ਰਿਹਾ ਧਾਰਮਿਕ ਖੇਤਰ ਦੇ ਵਿੱਚ ਇਸ ਕਰਕੇ ਅਰਜ਼ਾ ਜਿਹੜੀ ਹੈ ਉਹ ਆਵਾਜ਼ਾਰ ਸੀ ਕਿਉਂਕਿ ਧਾਰਮਿਕ ਆਗੂ ਜਿਹੜੇ ਆ ਉਹ ਕੋਈ ਸਹੀ ਸੇਧ ਦੇਣ ਦੀ ਬਜਾਏ ਅਰਜ਼ਾ ਨੂੰ ਉਜੜੇ ਪਾਰੇ ਸੀ ਇਹੋ ਕਾਰਨ ਸੀ ਕਿ ਤੁਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਕਹਿਣਾ ਪਿਆ ਕਾਦੀ ਕੂੜ ਬੋਲ ਮਲ ਖਾਈ ਬੰਮ ਨਾ ਵੇ ਜੀਵਾ ਕਾਇ ਜੀਆ ਕਾਇ ਜੋਗੀ ਜੁਗਤ ਨਾ ਜਾਣੇ ਅੰਧ ਕਿੰਨੇ ਉਹ ਜਾੜੇ ਕਫੰਦ ਪਾਈ ਗੁਰਦਾਸ ਜੀ ਦੇ ਸ਼ਬਦਾਂ ਦੇ ਵਿੱਚ ਕਾਜੀ ਹੋਏ ਰਿਸ਼ਵਤੀ ਵੱਡੀ ਲੈ ਕੇ ਹੱਕ ਗਵਾਏ ਮੁਸਲਮਾਨਾਂ ਦੀ ਪ੍ਰਤਨਿਧਤਾ ਧਾਰਮਿਕ ਤੌਰ ਦੇ ਉੱਤੇ ਕਾਜੀ ਮੌਲਵੀ ਮੁੱਲਾ ਕਰਦੇ ਸੀ ਹਿੰਦੂ ਧਰਮ ਦੀ ਪ੍ਰਤਨਿਧਤਾ ਬ੍ਰਾਹਮਣ ਕਾਜੀ ਸੀ ਤੇ ਇੱਕ ਤੀਸਰਾ ਫਿਰਕਾ ਜੋਗੀਆਂ ਦਾ ਸੀ ਮੇਰਾ ਆਪੋ ਵਿੱਚ ਮਸਤ ਸੀ ਸਮਾਜ ਨਾਲ ਜਿਸ ਦਾ ਕੋਈ ਲੈਣਾ ਦੇਣਾ ਨਹੀਂ ਸੀ ਸਮਾਜ ਜਿਉਂਦਾ ਜੀਵੇ ਮਰਦਾ ਮਰੇ ਇਹੋ ਗੱਲ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਜੋਗੀਆਂ ਨੂੰ ਜਾ ਕੇ ਉਹਨਾਂ ਦੇ ਟਿਕਾਣਿਆਂ ਦੇ ਉੱਤੇ ਸਮਝਾਈ ਕਿ ਇਹ ਧਰਮ ਨਹੀਂ ਕਿ ਅਸੀਂ ਸਮਾਜ ਤੋਂ ਖਹਿੜਾ ਛੁੜਾ ਕੇ ਤੇ ਪਹਾੜਾਂ ਦੀਆਂ ਚੋਟੀਆਂ ਜਾਂ ਗੁਫਾਵਾਂ ਦੀਆਂ ਕੰਧਾਂ ਦੇ ਵਿੱਚ ਜਾ ਕੇ ਪਹਾੜਾਂ ਦੀਆਂ ਕੰਧਾਂ ਦੇ ਵਿੱਚ ਜਾ ਕੇ ਬਹਿ ਜੀ ਸਮਾਜ ਦੀਆਂ ਸਮੱਸਿਆਵਾਂ ਨੂੰ ਜਾਣਨਾ ਸਮਾਜ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਸਮਾਜ ਦਾ ਸਹਿਯੋਗ ਕਰਨਾ ਇਹ ਵੀ ਧਰਮ ਦਾ ਹਿੱਸਾ ਹੈ। ਵਿਜੇਪਸੇ ਰਾਜਨੀਤਿਕ ਆਗੂ ਜੋ ਪਰਜਾ ਨੂੰ ਸੁਖ ਸੁਵਿਧਾ ਦੇਣ ਦੀ ਬਜਾਏ ਉਲਟਾ ਪਰਜਾ ਦਾ ਸ਼ੋਸ਼ਣ ਕਰ ਰਿਐ। ਤੁਨਗੁਰ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਕਹਿਣਾ ਪਿਆ ਰਾਜੇ ਸ਼ੀ ਹੀ ਮੁਕਦਮੁਕਤੇ ਜਾਇ ਦੁਕਾਇਨ ਬੈਠੇ ਸੁੱਤੇ। ਰਾਜੇ ਆਪਣਾ ਧਰਮ ਨਹੀਂ ਸਿਨਵਾੜੇ। ਤੇ ਆਰਥਿਕ ਖੇਤਰ ਦੇ ਵਿੱਚ سرمਾਈਦਾਰੀ ਦਾ ਬੋਲਬਾਲਾ ਸੀ ਪੂੰਜੀਪਤੀਆਂ ਦਾ ਬੋਲਬਾਲਾ ਸੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਮਲਕ ਬਾਗੋ ਵਰਗੇ سرمਾਈਦਾਰਾਂ ਨੂੰ ਛੱਜ ਪਾਈ ਲਾਲੋ ਜੀ ਵਰਗੇ ਸੱਚੇ ਸੁੱਚੇ ਪੁਰਖਾਂ ਦੇ ਨਾਲ ਸਾਝ ਪਾਈ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਐਸੇ ਮਹਾਨ ਰਹਿਬਰ ਐਸੇ ਮਹਾਨ ਸਤਿਗੁਰੂ ਸਨ ਸਮਾਜਿਕ ਤੌਰ ਦੇ ਉੱਤੇ ਅੰਧ ਵਿਸ਼ਵਾਸ ਅਖੰਡ ਦੰਬ ਦਾ ਬੋਲਬਾਲਾ ਸੀ ਇਸ ਖਿਲਾਫ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜ਼ੋਰਦਾਰ ਆਵਾਜ਼ ਉਠਾਈ ਤਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਇੱਕ ਐਸੇ ਮਹਾਨ ਰਹਿਬਰ ਸਨ ਜਿਨ੍ਹਾਂ ਨੇ ਬਾਬਰ ਨੂੰ ਬਾਬਰ ਦੇ ਮੂੰਹ ਦੇ ਉੱਤੇ ਜ਼ਬਰ ਕਰਿਆ ਇਹ ਬਹੁਤ ਵੱਡੀ ਗੱਲ ਹੈ ਐਸੇ ਦਿਨ ਦੁਨੀਆ ਦੀਵਾਲੀ ਤਨ ਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਮੈਂ ਇੱਕ ਵਾਰੀ ਫੇਰ ਸਮੂਹ ਗੁਰੂ ਨਾਨਕ ਨਾਮਲੇਗਾ ਸਿੱਖ ਸੰਗਤਾਂ ਨੂੰ ਬਹੁਤ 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 ਵਧਾਈ ਦਿਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਵੱਲੋਂ ਦਰਸਾਇਆ ਮਾਰਗ ਉਹਨਾਂ ਦਾ ਬਿਆਨ ਕੀਤਾ ਫਲਸਫਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਵਿੱਚ ਮੌਜੂਦ ਹੈ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸਮੁੱਚੀ ਬਾਣੀ ਗੁਰੂ ਨਾਨਕ ਸਾਹਿਬ ਦੇ ਫਲਸਫੇ ਦਾ ਜਿਹੜਾ ਹੈ ਉਹ ਪ੍ਰਕਾਸ਼ ਕਰਦੀ ਹੈ। ਔਰ ਸੰਸਾਰ ਦੇ ਵਿੱਚ ਇੱਕ ਐਸਾ ਫਲਸਫਾ ਹੈ ਜਿਹੜਾ ਅਮਨ ਸ਼ਾਂਤੀ ਪਾਈ ਜਾਏ ਦਾ ਪੈਗਾਮ ਦਿੰਦਾ ਹੈ ਔਰ ਸਮੁੱਚੀ ਮਨੁੱਖਤਾ ਨੂੰ ਆਪਣੇ ਕਲਾਬੇ ਵਿੱਚ ਲੈਂਦਾ ਹੈ। ਬਿਨਾਂ ਕਿਸੇ ਜਾਤੀ ਭੇਰ ਭਾਵ ਦੇ ਬਿਨਾਂ ਕਿਸੇ ਵੰਡੀ ਦੇ ਬਿਨਾਂ ਕਿਸੇ ਵਿਤਕਰੇ ਦੇ। ਜਾਤ-ਬਾਤ ਦੀ ਇਸ ਫਲਸਫੇ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਸਾਨੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਐਸੇ ਮਹਾਨ ਰਹਿਬਰ ਹੋਏ ਨੇ। ਇਸ ਲਈ ਸਾਨੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਫਲਸਫੇ ਦੇ ਉੱਤੇ ਚੱਲਣ ਦੀ ਬਹੁਤ ਵੱਡੀ ਜ਼ਰੂਰਤ ਹੈ। ਆਓ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਫਲਸਫੇ ਨੂੰ ਆਪਣੀ ਜੀਵਨ ਦਾ ਹਿੱਸਾ ਬਣਾਈਏ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਦਰਸਾਈ ਹੋਏ ਮਾਰਗ ਦੇ ਉੱਤੇ ਚੱਲਣ ਦਾ ਯਤਨ ਕਰੀਏ ਔਰ ਆਪਣਾ ਪੰਥ ਸੋਹੇਲਾ ਕਰੀਏ ਮਾਰਗ ਸੋਹੇਲਾ ਕਰੀਦੇ ਜੋ ਜ਼ਿੰਦਗੀ ਦਾ ਮਾਰਗ ਹੈ ਉਸ ਨੂੰ ਸਫਲਾ ਕਰੀਏ ਬਹੁਤ-ਬਹੁਤ ਵਧਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੀਨ ਦੁਨੀਆ ਦੇਵਾਲੀ ਤਨਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਤਾਂ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈਓਂ ਭੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਿਸ ਵੇਲੇ ਪ੍ਰਕਾਸ਼ ਹੋਇਆ ਉਸ ਵੇਲੇ ਹਨੇਰਾ ਹੀ ਹਨੇਰਾ ਸਮਾਜ ਦੇ ਵਿੱਚ ਛਾਇਆ ਹੋਇਆ ਸੀ ਧਾਰਮਿਕ ਤੌਰ ਤੇ ਵੀ ਰਜ਼ਾ ਜਿਹੜੀ ਹੈ ਉਹ ਅਵਾਜ਼ਾਰ ਹੋਈ ਸੀ ਸਮਾਜਿਕ ਤੌਰ ਤੇ ਵੀ ਪਰਦਾ ਦਾ ਜਿਹੜਾ ਹੈ ਉਹ ਬਹੁਤ ਬੁਰਾ ਹਾਲ ਸੀ ਆਰਥਿਕ ਤੌਰ ਦੇ ਉੱਤੇ ਕਚੂਮਰ ਨਿਕਲਿਆ ਹੋਇਆ ਸੀ ਔਰ ਰਾਜਨੀਤਿਕ ਤੌਰ ਦੇ ਉੱਤੇ ਵੀ ਪਰਦਾ ਜਿਹੜੀ ਹੈ ਉਹ ਰਾਜਨੀਤਿਕ ਆਗੂਆਂ ਦੇ ਜ਼ੁਲਮਾਂ ਦਾ ਸ਼ਿਕਾਰ ਹੋ ਰਹੀ ਸੀ ਤੱਕਿਆਂ ਦਾ ਸ਼ਿਕਾਰ ਹੋ ਰਹੀ ਸੀ ਕੂੜ ਅਮਾਵਸ ਸੱਚ ਚੰਦਰਮਾ ਦੀ ਸੈ ਨਹੀਂ ਕਹਿ ਕਰਿਆ ਕੂੜ ਦੀ ਕਾਲੀ ਬੋਲੀ ਰਾਤ ਸੀ ਸੱਚ ਦਾ ਚੰਨ ਕਿਤੇ ਵੀ ਦਿਖਾਈ ਨਹੀਂ ਸੀ ਦੇ ਰਿਹਾ ਧਾਰਮਿਕ ਖੇਤਰ ਦੇ ਵਿੱਚ ਇਸ ਕਰਕੇ ਅਰਜ਼ਾ ਜਿਹੜੀ ਹੈ ਉਹ ਆਵਾਜ਼ਾਰ ਸੀ ਕਿਉਂਕਿ ਧਾਰਮਿਕ ਆਗੂ ਜਿਹੜੇ ਆ ਉਹ ਕੋਈ ਸਹੀ ਸੇਧ ਦੇਣ ਦੀ ਬਜਾਏ ਅਰਜ਼ਾ ਨੂੰ ਉਜੜੇ ਪਾ ਰਹੇ ਸੀ ਇਹੋ ਕਾਰਨ ਸੀ ਕਿ ਤੁਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਕਹਿਣਾ ਪਿਆ ਕਾਦੀ ਕੂੜ ਬੋਲ ਮਲ ਖਾਏ ਬੰਮ ਨਾ ਵੇ ਜੀਵਾ ਕਾਏ ਜੀਆ ਕਾਏ ਜੋਗੀ ਜੁਗਤ ਨਾ ਜਾਣੇ ਅੰਧ ਕਿੰਨੇ ਉਜਾਰੇ ਕਾਫਨ ਪਾਈ ਗੁਰਦਾਸ ਜੀ ਦੇ ਸ਼ਬਦਾਂ ਦੇ ਵਿੱਚ ਕਾਜੀ ਹੋਏ ਰਿਸ਼ਭਤੀ ਵੱਡੀ ਲੈ ਕੇ ਹੱਕ ਗਵਾਏ। ਮੁਸਲਮਾਨਾਂ ਦੀ ਪ੍ਰਤਨਿਧਤਾ ਧਾਰਮਿਕ ਤੌਰ ਦੇ ਉੱਤੇ ਕਾਜੀ ਮੌਲਵੀ ਮੁੱਲਾ ਕਰਦੇ ਸੀ। ਹਿੰਦੂ ਧਰਮ ਦੀ ਪ੍ਰਤਨਿਧਤਾ ਬ੍ਰਾਹਮਣ ਕਾਜੀ ਸੀ ਤੇ ਇੱਕ ਤੀਸਰਾ ਫਿਰਕਾ ਜੋਗੀਆਂ ਦਾ ਸੀ। ਜਿਹੜਾ ਆਪੋ ਵਿੱਚ ਮਸਤ ਸੀ ਸਮਾਜ ਨਾਲ ਜਿਸ ਦਾ ਕੋਈ ਲੈਣਾ ਦੇਣਾ ਨਹੀਂ ਸੀ ਸਮਾਜ ਜਿਉਂਦਾ ਜੀਵੇ ਮਰਦਾ ਮਰੇ। ਇਹੋ ਗੱਲ ਧੰਗ ਗੁਰੂ ਨਾਨਕ ਸਾਹਿਬ ਜੀ ਨੇ ਜੋਗੀਆਂ ਨੂੰ ਜਾ ਕੇ ਉਹਨਾਂ ਦੇ ਟਿਕਾਲਿਆਂ ਦੇ ਉੱਤੇ ਸਮਝਾਈ ਕਿ ਇਹ ਧਰਮ ਨਹੀਂ ਕਿ ਅਸੀਂ ਸਮਾਜ ਤੋਂ ਖੈਰਾ ਛੁੜਾ ਕੇ ਤੇ ਪਹਾੜਾਂ ਦੀਆਂ ਚੋਟੀਆਂ ਜਾਂ ਗੁਫਾਵਾਂ ਦੀਆਂ ਅੰਦਰਾਂ ਦੇ ਵਿੱਚ ਜਾ ਕੇ ਪਹਾੜਾਂ ਨਹੀਂ ਅੰਦਰਾਂ ਦੇ ਵਿੱਚ ਜਾ ਕੇ ਬਹਿ ਜਾਈ। ਸਮਾਜ ਦੀਆਂ ਸਮੱਸਿਆਵਾਂ ਨੂੰ ਜਾਣਨਾ, ਸਮਾਜ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਸਮਾਜ ਦਾ ਸਹਿਯੋਗ ਕਰਨਾ ਇਹ ਵੀ ਧਰਮ ਦਾ ਹਿੱਸਾ ਹੈ। ਦੂਜੇ ਪਾਸੇ ਰਾਜਨੀਤਿਕ ਆਗੂ ਜੋ ਪਰਜਾ ਨੂੰ ਸੁਖ ਸੁਹਲਤਾਂ ਦੇਣ ਦੀ ਬਜਾਏ ਉਲਟਾ ਪਰਜਾ ਦਾ ਸ਼ੋਸ਼ਣ ਕਰ ਰਿਐ ਤੁਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਕਹਿਣਾ ਪਿਆ ਰਾਜੇ ਸੀ ਹੀ ਮੁਕਦਮੁਕਤੇ ਜਾਇ ਦੁਕਾਇਨ ਬੈਠੇ ਸਤੇ ਰਾਜੇ ਆਪਣਾ ਧਰਮ ਨਹੀਂ ਸਿਨਿਵਾਰੈ ਤੇ ਆਰਥਿਕ ਖੇਤਰ ਦੇ ਵਿੱਚ ਸਰਮਾਇਦਾਰੀ ਦਾ ਬੋਲਬਾਲਾ ਸੀ ਪੂੰਜੀਪਤੀਆਂ ਦਾ ਬੋਲਬਾਲਾ ਸੀ ਤੁਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਮਲਕ ਬਾਗੋ ਵਰਗੇ ਸਰਮਾਇਦਾਰਾਂ ਨੂੰ ਛੱਜ ਪਾਈ ਲਾਲੋ ਜੀ ਵਰਗੇ ਸੱਚੇ ਸੁੱਚੇ ਪੁਰਖਾਂ ਦੇ ਨਾਲ ਸਾਝ ਪਾਈ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਐਸੇ ਮਹਾਨ ਰਹਿਬਰ ਐਸੇ ਮਹਾਨ ਸਤਿਗੁਰੂ ਸਨ ਸਮਾਜਿਕ ਤੌਰ ਦੇ ਉੱਤੇ ਅੰਧ ਵਿਸ਼ਵਾਸ ਪਖੰਡ ਦੰਬ ਦਾ ਬੋਲਬਾਲਾ ਸੀ ਇਸ ਖਿਲਾਫ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜ਼ੋਰਦਾਰ ਆਵਾਜ਼ ਉਠਾਈ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਇੱਕ ਐਸੇ ਮਹਾਨ ਰਹਿਬਰ ਸਨ ਜਿਨ੍ਹਾਂ ਨੇ ਬਾਬਰ ਨੂੰ ਬਾਬਰ ਦੇ ਮੂੰਹ ਦੇ ਉੱਤੇ ਜ਼ਬਰ ਕਰਕੇ ਇਬਾਤਿ ਕਵਰਟੀ ਗਾਲਸ ਅਜੇ ਦਿਨ ਦੁਨੀਆ ਦੀਵਾਲੀ ਤਨ ਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜਨਮ ਦਿਹਾੜੇ ਦੀ ਮੈਂ ਇੱਕ ਵਾਰੀ ਫੇਰ ਸਮੂਹ ਗੁਰੂ ਨਾਨਕ ਨਾਮ ਲੈਗਾ ਸਿੱਖ ਸੰਗਤਾਂ ਨੂੰ ਬਹੁਤ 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 ਵਧਾਈ ਦਿੰਦਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਵੱਲੋਂ ਦਰਸਾਇਆ ਮਾਰਗ ਉਹਨਾਂ ਦਾ ਬਿਆਨ ਕੀਤਾ ਫਲਸਫਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਵਿੱਚ ਮੌਜੂਦ ਹੈ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸਮੁੱਚੀ ਬਾਣੀ ਗੁਰੂ ਨਾਨਕ ਸਾਹਿਬ ਦੇ ਫਲਸਫੇ ਦਾ ਜਿਹੜਾ ਹੈ ਉਹ ਪ੍ਰਕਾਸ਼ ਕਰਦੀ ਹੈ ਔਰ ਸੰਸਾਰ ਦੇ ਵਿੱਚ ਇੱਕ ਐਸਾ ਫਲਸਫਾ ਹੈ ਜਿਹੜਾ ਅਮਨ ਸ਼ਾਂਤੀ ਪਾਈ ਜਾਏ ਦਾ ਪੈਗਾਮ ਦਿੰਦਾ ਹੈ ਔਰ ਸਮੁੱਚੀ ਮਨੁੱਖਤਾ ਨੂੰ ਆਪਣੇ ਕਲਾਬੇ ਵਿੱਚ ਲੈਂਦਾ ਹੈ ਬਿਨਾਂ ਕਿਸੇ ਜਾਤੀ ਪੇਰ ਭਾਵ ਦੇ ਬਿਨਾਂ ਕਿਸੇ ਵੰਡੀ ਦੇ ਬਿਨਾਂ ਕਿਸੇ ਵਿਤਕਰੇ ਦੇ ਜਾਤ ਪਾਤ ਦੀ ਇਸ ਫਲਸਫੇ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ ਸਾਨੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਐਸੇ ਮਹਾਨ ਰਹਿਬਰ ਹੋਏ ਨੇ ਇਸ ਲਈ ਸਾਨੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਫਲਸਫੇ ਦੇ ਉੱਤੇ ਚੱਲਣ ਦੀ ਬਹੁਤ ਵੱਡੀ ਜ਼ਰੂਰਤ ਹੈ ਆਓ ਤੁਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਫਲਸਫੇ ਨੂੰ ਆਪਣੀ ਜੀਵਨ ਦਾ ਹਿੱਸਾ ਬਣਾਈਏ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਦਰਸਾਈ ਹੋਏ ਮਾਰਗ ਦੇ ਉੱਤੇ ਚੱਲਣ ਦਾ ਯਤਨ ਕਰੀਏ ਔਰ ਆਪਣਾ ਪੰਥ ਸੋਹੇਲਾ ਕਰੀਏ ਮਾਰਗ ਸੋਹੇਲਾ ਕਰੀਦੇ ਜੋ ਜ਼ਿੰਦਗੀ ਦਾ ਮਾਰਗ ਹੈ ਉਸ ਨੂੰ ਸਫਲਾ ਕਰੀਏ ਬਹੁਤ-ਬਹੁਤ ਵਧਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ